ਇਸ ਵੇਲੇ ਦੀ ਵੱਡੀ ਖਬਰ Punjab ਮੁੱਖ ਮੰਤਰੀ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸਦੀ ਕਿ ਅਠਾਰਾਂ ਸੌ ਅੜਤਾਲੀ ਦੇ ਵਿੱਚ ਬਣੇ ਹੋਏ ਘਰ 'ਚ, ਜਿੱਥੇ ਕਿ ਪਹਿਲਾਂ ਬ੍ਰਿਟਿਸ਼ ਕਮਿਸ਼ਨਰ ਜੋਹਨ ਲਾਰੈਂਸ ਰਹਿ ਚੁੱਕੇ ਨੇ, ਉਸ ਘਰ ਦੇ ਵਿੱਚ ਹੁਣ ਭਗਵੰਤ ਮਾਨ ਯਾਨੀ ਕਿ Punjab ਮੁੱਖ ਮੰਤਰੀ ਰਹਿਣਗੇ। ਦੱਸਦੇ ਕਿ ਗਿਆਰਾਂ ਏਕੜ ਦੇ ਵਿੱਚ ਇਹ ਘਰ ਬਣਿਆ ਹੋਇਆ ਹੈ। ਦੱਸਦੇ ਕਿ Punjab ਦੇ ਮੁੱਖ ਮੰਤਰੀ ਸੀਐਮ ਮਾਨ ਹੁਣ ਜਲੰਧਰ ਦੇ ਵਿੱਚ ਗਿਆਰਾਂ ਏਕੜ ਦੇ ਵਿੱਚ ਉਹਨਾਂ ਦਾ ਘਰ ਬਣਾਇਆ ਜਾ ਰਿਹਾ। ਦੱਸ ਦਈਏ ਕਿ ਇਹ ਘਰ ਜਿਹੜਾ ਹੈ ਡਿਵੀਜ਼ਨਲ ਕਮਿਸ਼ਨਰ ਦੀ ਰਿਹਾਇਸ਼ ਸੀ। ਪ੍ਰਾਪਤ ਜਾਣਕਾਰੀ ਅਨੁਸਾਰ ਮੌਜੂਦਾ ਅਧਿਕਾਰੀ ਪ੍ਰਦੀਪ ਕੁਮਾਰ ਸੱਭਰਵਾਲ ਦੀ ਇਸ ਕੋਠੀ ਦੇ ਵਿੱਚ ਬਦਲੀ ਹੋਈ ਸੀ, ਪਰ ਹੁਣ ਪਰ ਉਹ ਇੱਕ ਵਾਰ ਵੀ ਇਸ ਮਕਾਨ ਦੇ ਵਿੱਚ ਨਹੀਂ ਠਹਿਰੇ। ਦਾਦੀ ਅਧਿਕਾਰੀ ਪ੍ਰਦੀਪ ਸੱਭਰਵਾਲ ਇਸ ਸਮੇਂ ਜੇਪੀ ਨਗਰ ਦੇ ਵਿੱਚ ਸਥਿਤ ਆਪਣੇ ਘਰ ਦੇ ਵਿੱਚ ਰਹਿ ਰਹੇ ਨੇ ਤੇ ਜਾਣਕਾਰੀ ਅਨੁਸਾਰ ਪਹਿਲਾਂ ਗੁਰਪ੍ਰੀਤ ਸਪਰਾ ਡਿਵੀਜ਼ਨਲ ਕਮਿਸ਼ਨਰ ਦੇ ਘਰ ਰਹਿ ਰਹੇ ਸੀ ਤੇ ਉਦੋਂ ਤੋਂ ਇਹ ਘਰ ਹੁਣ ਖਾਲੀ ਪਿਆ ਤੇ ਅਜਿਹੇ ਦੇ ਵਿੱਚ ਹੁਣ ਕਿਹਾ ਜਾ ਰਿਹਾ ਕਿ ਸੀਐਮ ਭਗਵੰਤ ਮਾਨ ਇਸ ਘਰ ਦੇ ਵਿੱਚ ਰਹਿਣਗੇ। ਤੁਹਾਨੂੰ ਦੱਸ ਦਈਏ ਕਿ ਅਠਾਰਾਂ ਸੌ ਅੜਤਾਲੀ ਦੇ ਵਿੱਚ ਇਸ ਘਰ 'ਚ ਪਹਿਲੇ ਬ੍ਰਿਟਿਸ਼ ਕਮਿਸ਼ਨਰ ਸਨ ਜੌਨ ਲਾਰੈਂਸ। ਸ਼ਹਿਰ ਦੀ ਪੁਰਾਣੀ ਬਹਾਦਰੀ ਇਲਾਕੇ ਦੇ ਵਿੱਚ ਸਥਿਤ ਇਸ ਕੋਠੀ ਦੇ ਵਿੱਚ ਪਿਛਲੇ ਇੱਕ ਸੌ ਛਿਹੱਤਰ ਸਾਲਾਂ ਦੇ ਵਿੱਚ ਕਰੀਬ ਇੱਕ ਸੌ ਚਾਲੀ ਕਮਿਸ਼ਨਰ ਰਹਿ ਚੁੱਕੇ ਨੇ। ਕੋਠੀ ਦਾ ਰਕਬਾ ਗਿਆਰਾਂ ਏਕੜ ਹੈ, ਜਿਸ ਦੇ ਵਿੱਚ ਸਿਰਫ ਇੱਕ ਏਕੜ ਦੇ ਵਿੱਚ ਲੇਕ ਬਣੇ ਹੋਏ ਨੇ, ਜਿਸ ਦੇ ਵਿੱਚ ਮੋਟਰ ਬੋਟਿੰਗ ਵੀ ਹੋਈ ਹੈ। ਕੋਠੀ ਦੇ ਮੁੱਖ ਹਾਲ ਦੇ ਵਿੱਚ ਅੰਗਰੇਜ਼ਾਂ ਦੇ ਸਮੇਂ ਦੀਆਂ ਦੋ ਰਾਈਫਲਾਂ ਵੀ ਲਟਕੀਆਂ ਹੋਈਆਂ ਨੇ। ਦੱਸਿਆ ਜਾ ਰਿਹਾ ਹੈ ਕਿ ਇਸ ਹਵੇਲੀ ਦੇ ਵਿੱਚ ਚਾਰ ਡਰਾਇੰਗ ਰੂਮ, ਚਾਰ ਬੈੱਡਰੂਮ, ਤਿੰਨ ਆਫਿਸ ਰੂਮ ਅਤੇ ਇੱਕ ਬਾਹਰੀ ਵਾਰਡਾਂ ਅਤੇ ਸਹਾਇਕ ਸਟਾਫ ਦੇ ਲਈ ਦਸ ਫਲੈਟ ਬਣਾਏ ਗਏ ਨੇ, ਜਿਸ ਦੇ ਵਿੱਚ ਰਸੋਈ ਅਤੇ ਹੋਰ ਕਰਮਚਾਰੀਆਂ ਦੇ ਲਈ ਇਹ ਫਲੈਟ ਬਣਾਏ ਜਾ ਰਹੇ ਨੇ। ਪ੍ਰਾਪਤ ਜਾਣਕਾਰੀ ਅਨੁਸਾਰ ਇਹ ਵੀ ਦੱਸ ਦਈਏ ਤੁਹਾਨੂੰ ਕਿ ਇਸ ਘਰ ਦੇ ਵਿੱਚ ਖੇਤੀ ਵੀ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਅਨਾਜ ਦੇ ਨਾਲ ਨਾਲ ਸਬਜ਼ੀਆਂ ਵੀ ਉਗਾਈਆਂ ਜਾਂਦੀਆਂ ਨੇ। ਸੂਤਰਾਂ ਅਨੁਸਾਰ ਦੱਸ ਦਈਏ ਕਿ Punjab ਮੁੱਖ ਮੰਤਰੀ ਸੀਐਮ ਮਾਨ ਇੰਨੇ ਇਤਿਹਾਸਕ ਵਾਲੇ ਘਰ ਦੇ ਵਿੱਚ ਰਹਿਣ ਦੇ ਸੱਚਮੁੱਚ ਇੱਛੁਕ ਸਨ। ਦੱਸਿਆ ਜਾ ਰਿਹਾ ਹੈ ਕਿ ਅਜਿਹੀਆਂ ਵਿਰਾਸਤੀ ਰਿਹਾਇਸ਼ੀ ਇਮਾਰਤਾਂ ਦੀ ਸੰਭਾਲ ਜਿਹੜੀ ਹੈ ਕੰਜ਼ਰਵੇਸ਼ਨ ਮਾਹਿਰਾਂ ਦੁਆਰਾ ਕੀਤੀ ਜਾਣੀ ਚਾਹੀਦੀ ਹੈ, ਤਾਂ ਜੋ ਇਸ ਦੀ ਵਿਰਾਸਤੀ ਕੀਮਤ ਨੂੰ ਬਰਕਰਾਰ ਰੱਖਿਆ ਜਾ ਸਕੇ। ਤਾਂ ਦੱਸ ਦਈਏ ਕਿ ਤੁਹਾਡੇ ਸਾਹਮਣੇ ਇਸ ਵੇਲੇ ਉਹ ਤਸਵੀਰਾਂ ਸਾਂਝੀ ਕਰਨ ਲੱਗਿਆਂ ਜਿਸ ਵਿੱਚ Punjab ਦੇ ਮੁੱਖ ਮੰਤਰੀ ਹੁਣ ਰਹਿਣਗੇ। ਗਿਆਰਾਂ ਏਕੜ ਦੇ ਵਿੱਚ ਬਣੇ ਇਸ ਘਰ ਦੀਆਂ ਉਹ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਚਾਰ ਡਰਾਇੰਗ ਰੂਮ, ਚਾਰ ਬੈੱਡਰੂਮ, ਤਿੰਨ ਆਫਿਸ ਰੂਮ ਅਤੇ ਹੋਰ ਵੀ ਕਈ ਆਲੀਸ਼ਾਨ ਚੀਜ਼ਾਂ ਬਣਾਈਆਂ ਜਾ ਰਹੀਆਂ ਨੇ।
ਸਰ, ਇੱਥੇ ਜਿਹੜਾ ਘਰ ਅੰਦਰ ਤਿਆਰ ਕੀਤਾ ਜਾ ਰਿਹਾ ਹੈ ਔਰ ਸੂਤਰਾਂ ਮੁਤਾਬਿਕ, ਮੀਡੀਆ ਰਿਪੋਰਟ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਇਹ ਘਰ ਜਿਹੜਾ ਹੈ ਸੀਐਮ ਹਾਊਸ ਬਣਾਇਆ ਜਾ ਰਿਹਾ। ਇਸ ਘਰ ਨੂੰ ਕੀ ਕਹਿਣਾ ਚਾਹੁੰਦੇ?
ਬਸ ਇੰਨਾ ਹੀ ਪਤਾ ਹੈ ਲੱਗਾ ਵੀ ਸੀਐਮ ਸਾਹਿਬ ਇੱਥੇ ਰਿਹਾ ਕਰਨਗੇ, ਰਿਪੇਅਰ ਹੋ ਰਹੀ ਹੈ ਰੂਮਾਂ ਦੀ, ਜਿਹੜੇ ਰੂਮ ਆ ਇਹਨਾਂ ਦੇ, ਬਸ ਲੇਬਰ ਕੰਮ ਕਰ ਰਹੀ ਆ।
ਤੇ ਕਿੰਨੇ ਦਿਨਾਂ ਤੋਂ ਇੱਥੇ ਕੰਮ ਚੱਲਦਾ ਪਿਆ?
ਅਹ ਦੇਖੋ, ਮੇਰੀ ਤਾਂ ਪੋਸਟਿੰਗ ਅਜੇ ਥੋੜੇ ਦਿਨ ਹੀ ਹੋਏ ਆ, ਤਿੰਨ ਚਾਰ ਦਿਨ, ਤੇ ਇੰਨਾ ਨਹੀਂ ਪਤਾ ਪਹਿਲਾਂ ਕਦੋਂ ਤੋਂ ਚੱਲ ਰਿਹਾ ਹੈ। ਠੀਕ ਆ ਜੀ, ਜਿੰਨਾ ਜਿੰਨੀ ਇਨਫੋਰਮੇਸ਼ਨ ਤੁਹਾਨੂੰ ਆਪਾਂ ਦੇ ਦਿੱਤੀ ਹੈ।
ਇੰਨਾ ਹੀ ਮੈਨੂੰ ਪਤਾ ਸਿਰਫ।
ਤੇ ਚੈਕਿੰਗ ਦੌਰਾਨ ਇੱਥੇ ਅਫਸਰ ਆ ਰਹੇ ਨੇ?
ਚੇ ਹਾਂ, ਚੈਕਿੰਗ ਦੌਰਾਨ ਅਫਸਰ ਜਿੱਦਾਂ ਕੋਈ ਪੀ ਡਬਲਯੂ ਡੀ ਜਾਂ ਬਿਜਲੀ ਮਹਿਕਮੇ ਦੇ ਜਾਂ ਹੋਰ ਸਾਰੇ ਆ ਰਹੇ ਆ, ਕੰਮ ਹੋ ਰਿਹਾ, ਬਸ ਇੰਨਾ ਪਤਾ, ਇਹ ਤੋਂ ਜ਼ਿਆਦਾ ਨਹੀਂ। ਤੇ ਜਿੰਨੀ ਇਨਫੋਰਮੇਸ਼ਨ ਹੈਗੀ ਤੁਹਾਨੂੰ ਦੱਸ ਦਿੱਤੀ।
ਸਵੇਰੇ ਸ਼ਾਮ ਸਵੇਰੇ ਸ਼ਾਮ ਇੱਥੇ ਚੈਕਿੰਗ ਹੁੰਦੀ ਹੈ?
ਸਵੇਰੇ ਸ਼ਾਮੀ ਚੈਕਿੰਗ ਹੁੰਦੀ ਆ, ਪੁੱਛ ਦੱਸ ਕੇ ਅੰਦਰ ਜਾ ਰਿਹਾ ਅਹ, ਜਾਣ ਦਈਦਾ।
ਤੇ ਕੋਈ ਹੋਰ ਆਮ ਬੰਦਾ ਅ, ਜਿਸ ਨੂੰ ਉਹਨੂੰ ਤਾਂ ਨਹੀਂ ਜਾਣ ਦਿੱਤਾ ਜਾ?
ਨਹੀਂ ਨਹੀਂ, ਆਮ ਬੰਦਾ ਕੋਈ ਧੱਕੇਸ਼ਾਹੀ ਵਾਲਾ ਕੰਮ ਨਹੀਂ ਵੀ ਜਿਹੜਾ ਜ਼ਬਰਦਸਤੀ ਅੰਦਰ ਵੜ ਜਾਵੇ, ਇੱਦਾਂ ਨਹੀਂ।
ਹੂੰ
ਇਹ ਸਿਕਿਉਰਿਟੀ ਤਾਂ ਪੁਰਾਣੀ ਲੱਗੀ ਆ ਇੱਥੇ, ਪਹਿਲਾਂ ਵੀ ਚੱਲਦੀ।
ਹੂੰ।
ਮੇਰੀ ਪੋਸਟਿੰਗ ਹੁਣ ਹੋਈ ਹੈ।
ਤੇ ਕਿੰਨੇ ਗਾਰਡ ਇੱਥੇ ਤੈਨਾਤ ਨੇ ਇਸ ਸਮੇਂ?
ਇਸ ਸਮੇਂ ਦੋ ਤੈਨਾਤ ਹੈ।
ਇੱਕ ਤੁਸੀਂ ਹੋ ਤੇ?
ਇੱਕ ਮੇਰੇ ਨਾਲ ਦੇ ਹੋਰ ਆ।
ਤੇ ਦਿਨ ਰਾਤ ਡਿਊਟੀ ਇੱਥੇ ਦਿੱਤੀ ਹੈ?
ਦਿਨ ਦਾ ਦਿਨ ਰਾਤ ਚੱਲਦੀ ਹੈ।
ਤੇ ਅ, ਕਿੰਨੀ ਦੇਰ ਤੱਕ ਤੁਹਾਨੂੰ ਲੱਗਦਾ ਹੈਗਾ ਕਿ ਜਿਹੜਾ ਘਰ ਦਾ ਕੰਮ ਪੂਰਾ ਹੋ ਜਾਏਗਾ?
ਦੇਖੋ, ਅੰਦਰ ਪਤਾ ਨਹੀਂ ਕਿੰਨੇ ਰੂਮ ਰੂਮ ਆ, ਕਿੰਨਾ ਕੁ ਰਿਪੇਅਰ ਦਾ ਕੰਮ ਆ, ਉਹਦੇ ਬਾਰੇ ਆਪਾਂ ਨਹੀਂ ਕਹਿ ਸਕਦੇ ਭਾਜੀ ਕਿੰਨਾ ਕੰਮ, ਠੀਕ ਆ।
ਤਾਂ ਅੰਦਰ ਨਹੀਂ ਤੁਸੀਂ ਜਾਂਦੇ, ਗੇਟ ਤੇ ਰਹਿੰਦੇ ਹੋ।
ਹਾਂ, ਅੰਦਰ ਨਹੀਂ, ਸਾਡੀ ਸਿਕਿਉਰਿਟੀ ਡਿਊਟੀ ਤਕਰੀਬਨ ਬਾਹਰ ਹੀ ਹੈ, ਇੱਥੇ ਹੀ ਆ।
ਤੇ ਅ, ਇੱਥੇ ਜਿਹੜੇ ਚੈਕਿੰਗ ਕਰਨ ਨੂੰ ਵੱਡੇ ਅਧਿਕਾਰੀ ਆ ਰਹੇ ਨੇ, ਪਹੁੰਚ ਰਹੇ ਨੇ?
ਆ ਆ- ਆ ਰਹੇ ਆ, ਬਹੁਤ ਜ਼ਿਆਦਾ ਆ ਰਹੇ ਆ, ਚੈਕਿੰਗ ਕਰਦੇ ਆ, ਅੰਦਰ ਦੇਖਦੇ ਆ ਸਭ ਕੁਝ ਜ਼ਿਆਦਾ।